ਹੈਲੋ ਐਵਰੀਵਨ, ਅੱਜ ਆਪਾਂ ਨੇ ਡਿਸਕਸ ਕਰਨਾ ਹੈਗਾ ਜੀ ਆਪਣਾ ਇੰਡੀਅਨ ਪੋਲਿਟੀ ਦਾ ਮੋਸਟ ਇੰਪੋਰਟੈਂਟ ਟੌਪਿਕ, ਜਿਹਦਾ ਨਾਮ ਹੈਗਾ local government system. Local government system ਦੇ ਵਿੱਚੋਂ ਚਾਹੇ ਕੋਈ ਵੀ ਪੇਪਰ ਹੈ, ਚਾਹੇ ਪੰਜਾਬ ਪੁਲਿਸ ਦੀ ਗੱਲ ਕਰ ਲਓ, ਚਾਹੇ ਅਦਰ ਪੰਜਾਬ ਗਵਰਨਮੈਂਟ ਐਗਜ਼ਾਮ ਦੀ ਗੱਲ ਕਰ ਲਓ, ਇੱਕ ਜਾਂ ਦੋ ਕੁਐਸਚਨ ਤੁਹਾਨੂੰ ਹਰ ਪੇਪਰ ਦੇ ਵਿੱਚ ਦੇਖਣ ਨੂੰ ਮਿਲਣਗੇ ਹੀ ਮਿਲਣਗੇ। ਔਰ ਇਹਦੇ ਵਿੱਚ ਜ਼ਿਆਦਾਤਰ ਸਟੂਡੈਂਟਸ ਨੂੰ ਥੋੜਾ ਬਹੁਤਾ ਡਾਊਟ ਹੈ ਜਿਹੜਾ ਇਹ ਟੌਪਿਕ ਦੇ ਵਿੱਚ ਰਹਿੰਦਾ ਹੈਗਾ। ਅੱਜ ਆਪਾਂ ਇਸ ਟੌਪਿਕ ਨੂੰ ਇਸ ਤਰੀਕੇ ਦੇ ਨਾਲ ਪੜ੍ਹ ਲੈਣਾ ਹੈਗਾ ਕਿ ਅਪਕਮਿੰਗ ਜਿਹੜਾ ਮਰਜ਼ੀ ਪੇਪਰ ਹੋਵੇ, ਤੁਸੀਂ ਹਰ ਪ੍ਰਸ਼ਨ ਨੂੰ ਉੱਥੇ ਹੱਲ ਹੈ ਜਿਹੜਾ ਕਰ ਸਕੋ। ਠੀਕ ਹੈ ਜੀ? ਤਾਂ ਲੋਕਲ ਗਵਰਨਮੈਂਟ ਸਿਸਟਮ ਹੈ ਜਿਹੜਾ, ਉਹਦੇ ਵਿੱਚ ਦੋ ਟੌਪਿਕ ਆਪਣੇ ਆਂਦੇ ਹੈਗੇ ਨੇ। ਇੱਕ ਤਾਂ ਪੰਚਾਇਤੀ ਰਾਜ ਸਿਸਟਮ ਹੈਗਾ ਔਰ ਦੂਸਰਾ ਆਪਣੇ ਪਾਸ ਮਿਊਨਿਸਪੈਲਿਟੀ ਹੈਗਾ। ਤਾਂ ਅੱਜ ਉਹਦੇ ਵਿੱਚੋਂ ਆਪਾਂ ਨੇ ਪੰਚਾਇਤੀ ਰਾਜ ਸਿਸਟਮ ਨੂੰ ਕੀ ਕਰਨਾ ਹੈਗਾ, ਕਵਰ ਹੈ ਜਿਹੜਾ ਕਰਨਾ ਹੈਗਾ। ਠੀਕ ਹੈ ਜੀ? ਤਾਂ ਸਟਾਰਟ ਕਰਦੇ ਹੈਗੇ ਆਪਣੀ ਜਿਹੜੀ ਅੱਜ ਦੀ ਕਲਾਸ, ਨਾਮ ਹੈਗਾ ਪੰਚਾਇਤੀ ਰਾਜ ਸਿਸਟਮ। ਤਾਂ ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਦੀ ਹਿਸਟਰੀ ਬਾਰੇ ਥੋੜੀ ਜਿਹੀ ਗੱਲ ਹੈ ਜਿਹੜੀ ਕਰ ਲੈਂਦੇ ਹੈਗੇ ਆ। ਤਾਂ ਪਹਿਲਾ ਕੁਐਸਚਨ ਤਾਂ ਇਹ ਅਰਾਈਜ਼ ਹੁੰਦਾ ਹੈਗਾ ਕਿ ਆਪਾਂ ਦੇਖਦੇ ਹੈਗੇ ਆ ਕਿ ਜਿਹੜਾ ਪੰਚਾਇਤੀ ਔਰ ਮਿਊਨਿਸਪੈਲਿਟੀ ਹੈਗਾ, ਆਪਣੇ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਉਹ ਇੱਕ ਅਮੈਂਡਮੈਂਟ ਦੇ ਤਹਿਤ ਹੈ ਜਿਹੜਾ ਐਡ ਹੈ ਕੀਤਾ ਗਿਆ ਸੀਗਾ। ਆਪਾਂ ਅੱਗੇ ਪੜਾਂਗੇ ਉਹ ਕਿਹੜੀ ਅਮੈਂਡਮੈਂਟ ਹੈਗੀ ਹੈ। ਤਾਂ ਕੁਐਸਚਨ ਇਹ ਹੈਗਾ ਕਿ ਕੀ ਇਸ ਅਮੈਂਡਮੈਂਟ ਤੋਂ ਪਹਿਲਾਂ ਇੰਡੀਆ ਦੇ ਵਿੱਚ ਪੰਚਾਇਤੀ ਸਿਸਟਮ ਜਾਂ ਲੋਕਲ ਸਿਸਟਮ ਹੈ ਜਿਹੜਾ ਨਹੀਂ ਚੱਲਦਾ ਸੀਗਾ? ਤਾਂ ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਣਾ ਹੈਗਾ ਆਪਾਂ ਨੇ ਕਿ ਆਜ਼ਾਦੀ ਤੋਂ ਪਹਿਲਾਂ, ਮਤਲਬ ਕਨਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟ ਹੋਣ ਤੋਂ ਪਹਿਲਾਂ ਵੀ ਇੰਡੀਆ ਦੇ ਵਿੱਚ ਪੰਚਾਇਤੀ ਸਿਸਟਮ ਹੈ ਜਿਹੜਾ ਚੱਲਦਾ ਸੀਗਾ। ਤਾਂ ਇਹਦੇ ਨਾਲ ਇੱਕ ਬਹੁਤ ਇੰਪੋਰਟੈਂਟ ਜਿਹੜਾ ਲਾਰਡ ਹੈਗਾ, ਉਹਦਾ ਨਾਮ ਜੁੜਿਆ ਹੋਇਆ ਹੈ, ਜਿਹਨੂੰ ਆਪਾਂ ਦੇਖਦੇ ਹਾਂ ਹੁਣੀ, ਜਿਹਦਾ ਨਾਮ ਹੈਗਾ ਲਾਰਡ ਰਿਪਨ। ਲਾਰਡ ਰਿਪਨ ਨੂੰ ਬੇਸਿਕਲੀ ਲੋਕਲ ਗਵਰਨਮੈਂਟ ਦਾ ਕੀ ਹੈ, ਕਰਤਾ ਧਰਤਾ ਹੈ ਜਿਹੜਾ ਮੰਨਿਆ ਜਾਂਦਾ ਹੈਗਾ ਜਾਂ ਫਿਰ ਫਾਦਰ ਹੈ ਉਹ ਮੰਨਿਆ ਜਾਂਦਾ ਹੈਗਾ। ਠੀਕ ਹੈ? ਇਸ ਨੂੰ ਕਿਹਾ ਜਾਂਦਾ ਹੈ Magna Carta of local democracy in India। ਤਾਂ ਹੁਣ ਦੇਖੋ, ਥੋੜਾ ਜਿਹਾ ਆਪਾਂ ਲੋਕਲ ਡੈਮੋਕ੍ਰੇਸੀ ਵੀ ਸਮਝਦੇ ਹਾਂ ਜਾਂ ਆਪਾਂ ਲੋਕਲ ਗਵਰਨਮੈਂਟ ਕੀ ਚੀਜ਼ ਹੁੰਦੀ ਹੈ ਉਸ ਨੂੰ ਵੀ ਸਮਝਦੇ ਹੈਗੇ ਆ। ਦੇਖੋ, ਲੋਕਲ ਗਵਰਨਮੈਂਟ ਦੇ ਵਿੱਚ ਇੱਕ ਕਨਸੈਪਟ ਹੁੰਦਾ ਹੈਗਾ ਪਾਵਰ ਨੂੰ ਡੀਸੈਂਟਰਲਾਈਜ਼ ਕਰਨ ਦਾ। ਹੁਣ ਗੱਲ ਆਂਦੀ ਹੈ ਕਿ ਪਾਵਰ ਡੀਸੈਂਟਰਲਾਈਜ਼ ਦਾ ਕੀ ਮਤਲਬ ਹੈਗਾ। ਪਾਵਰ ਡੀਸੈਂਟਰਲਾਈਜ਼ ਦਾ ਮਤਲਬ ਹੈਗਾ ਕਿ ਪਾਵਰ ਇੱਕ ਬੰਦੇ ਦੇ ਹੱਥ ਦੇ ਵਿੱਚ ਨਾ ਰੱਖ ਕੇ ਪਾਵਰ ਨੂੰ ਵੰਡ ਦੇਣਾ, ਠੀਕ ਹੈ, ਅੱਗੇ ਅੱਗੇ ਨੈਕਸਟ ਲੈਵਲ ਦੇ ਵਿੱਚ ਡਿਵਾਈਡ ਕਰ ਦੇਣਾ, ਤਾਂ ਕਿ ਐਡਮਿਨਿਸਟ੍ਰੇਸ਼ਨ ਨੂੰ ਚਲਾਉਣ ਦੇ ਵਿੱਚ ਕੀ ਹੋ ਸਕੇ, ਆਸਾਨੀ ਹੋ ਸਕੇ। ਜਿੱਦਾਂ ਆਪਾਂ ਇਹਦੀ ਇੱਕ ਲਾਈਵ ਐਗਜ਼ਾਮਪਲ ਦੇਖ ਕੇ ਚੱਲ ਸਕਦੇ ਹਾਂ ਕਿ ਪਿੰਡਾਂ ਦੇ ਵਿੱਚ ਬਹੁਤ ਜਿਹੜੇ ਪੁਰਾਣੇ ਟਾਈਮ ਤੋਂ ਵੱਡੇ ਸਿਆਣੇ ਹੁੰਦੇ ਨੇ, ਉਹ ਆਪਣੇ ਘਰ ਦੇ ਮਸਲੇ ਝਗੜੇ ਨੂੰ ਕੀ ਕਰ ਦਿੰਦੇ ਨੇ, 10 ਬੰਦਿਆਂ ਦੇ ਵਿੱਚ ਬਿਠਾ ਕੇ ਉਸ ਨੂੰ ਸਮ ਅਪ ਕਰ ਦਿੰਦੇ ਨੇ। ਤਾਂ ਉਹੀ ਇੱਕ ਮੇਜਰ ਕੀ ਹੈਗਾ, ਏਮ ਸੀਗਾ ਲੋਕਲ ਗਵਰਨਮੈਂਟ ਸਿਸਟਮ ਦਾ, ਤਾਂ ਕਿ ਜਿਹੜੇ ਗਰਾਊਂਡ ਲੈਵਲ ਤੇ ਅਗਰ ਕੋਈ ਇਸ਼ੂ ਅਰਾਈਜ਼ ਹੁੰਦਾ ਤਾਂ ਉਹਦੇ ਲਈ ਲੋਕ ਉੱਪਰ ਤੱਕ ਜਾ ਕੇ ਹੈਰਾਨ ਜਾਂ ਪਰੇਸ਼ਾਨ ਨਾ ਹੋਣ ਔਰ ਐਡਮਿਨਿਸਟ੍ਰੇਸ਼ਨ ਨੂੰ ਚਲਾਉਣਾ ਸੌਖਾ ਹੋ ਜਾਵੇ, ਤਾਂ ਗਰਾਊਂਡ ਲੈਵਲ ਦੇ ਝਗੜੇ ਜਿੱਥੇ ਵੀ ਪੋਸੀਬਲ ਹੋ ਸਕਦਾ ਉਹਨਾਂ ਨੂੰ ਉੱਥੇ ਹੀ ਨਿਬੇੜਿਆ ਜਾ ਸਕੇ। ਤਾਂ ਇਹਦੇ ਲਈ ਹੀ ਪੰਚਾਇਤੀ ਰਾਜ ਸਿਸਟਮ ਇਹਦੇ ਵਿੱਚੋਂ ਇੱਕ ਹੈਗਾ। ਮਤਲਬ ਪਿੰਡਾਂ ਦੇ ਵਿੱਚ ਕੀ ਬਣਾ ਦੇਣਾ, ਪੰਚਾਇਤਾਂ ਬਣਾ ਦੇਣਾ। ਉਹਨਾਂ ਪੰਚਾਇਤਾਂ ਦੇ ਕੀ ਹੋਣਗੇ, ਮੈਂਬਰ ਹੋਣਗੇ। ਹਰ ਪਿੰਡ ਦਾ ਇੱਕ ਸਰਪੰਚ ਹੋਊਗਾ, ਕੁਝ ਪੰਚ ਹੋਣਗੇ ਜਿਹੜੇ ਮਿਲ ਕੇ ਉਸ ਪਿੰਡ ਦਾ ਕੋਈ ਵੀ ਅਗਰ ਡਿਵੈਲਪਮੈਂਟ ਦੀ ਗੱਲ ਕਰ ਸਕਦੇ ਆ, ਕੋਈ ਝਗੜਾ ਹੋ ਗਿਆ, ਤਾਂ ਉਹ ਪੰਚਾਇਤ ਮਿਲ ਕੇ ਹੱਲ ਹੈ ਜਿਹੜੀ ਕਰਦੀ ਹੈਗੀ ਆ। ਤਾਂ ਜਿੰਨੇ ਵੀ ਪੰਜਾਬ ਦੇ ਬੱਚੇ ਹੈਗੇ ਨੇ, ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਨਾ ਪਤਾ ਹੋਵੇ ਕਿ ਪੰਚਾਇਤ ਦੇ ਕੀ ਹੈ ਜਿਹੜੇ ਕੰਮ ਹੁੰਦੇ ਹੈਗੇ ਨੇ। ਕਲੀਅਰ? ਪਰ ਆਪਾਂ ਨੇ ਪੇਪਰ ਦੇ ਵਿੱਚ ਕੀ ਆਂਦਾ ਹੈਗਾ, ਉਹਦੇ ਰੈਲੇਵੈਂਟ ਹੈ ਜਿਹੜਾ ਆਪਾਂ ਨੇ ਪੜ੍ਹਨਾ ਹੈਗਾ। ਦੇਖੋ, ਲਾਰਡ ਰਿਪਨ, ਜਿਵੇਂ ਆਪਾਂ ਨੇ ਹੁਣੀ ਡਿਸਕਸ ਕੀਤਾ ਹੈਗਾ ਕਿ ਇਹ ਕਰਤਾ ਧਰਤਾ ਸੀਗਾ ਲੋਕਲ ਗਵਰਨਮੈਂਟ ਸਿਸਟਮ ਦਾ। ਤਾਂ ਹੁਣ ਇਹ 1880 ਦੇ ਵਿੱਚ ਜਾ ਕੇ ਕੀ ਬਣਿਆ ਸੀਗਾ? ਗਵਰਨਰ ਜਨਰਲ ਹੈ ਜਿਹੜਾ ਬਣਿਆ ਸੀਗਾ। ਜਿੱਦਾਂ ਹੀ ਗਵਰਨਰ ਜਨਰਲ ਬਣਿਆ, ਤਾਂ ਪਹਿਲਾ ਕੁਐਸਚਨ ਆਪਣਾ ਇੱਥੇ ਇਹ ਬਣ ਜਾਂਦਾ ਹੈਗਾ ਕਿ 1882 ਦੇ ਵਿੱਚ, ਤਾਂ ਤੁਹਾਤੋਂ ਕੁਐਸਚਨ ਪੁੱਛਿਆ ਜਾ ਸਕਦਾ ਕਿ ਕਿਹੜੇ ਈਅਰ ਦੇ ਵਿੱਚ ਇਸ ਨੇ ਲੋਕਲ ਗਵਰਨਮੈਂਟ ਸਿਸਟਮ ਨੂੰ ਕੀ ਕੀਤਾ ਸੀਗਾ? ਇੰਟਰੋਡਿਊਸ ਕੀਤਾ ਸੀਗਾ। ਤਾਂ ਤੁਸੀਂ ਯਾਦ ਰੱਖਣਾ ਹੈਗਾ, 1882 ਦੇ ਵਿੱਚ ਕੀ ਕੀਤਾ ਸੀ? ਲਾਰਡ ਰਿਪਨ ਨੇ ਲੋਕਲ ਗਵਰਨਮੈਂਟ ਸਿਸਟਮ ਨੂੰ ਇੰਟਰੋਡਿਊਸ ਹੈ ਜਿਹੜਾ ਕੀਤਾ ਸੀਗਾ। ਕਲੀਅਰ? ਤਾਂ ਦੇਖੋ, ਇਹ ਲਾਰਡ ਕਿਸ ਟਾਈਮ ਬਣਿਆ ਜਾਂ ਗਵਰਨਰ ਜਨਰਲ ਕਿਹੜੇ ਈਅਰ 'ਚ ਬਣਿਆ? 1880 ਦੇ ਵਿੱਚ ਬਣਿਆ। ਔਰ ਇਹ ਬੇਸਿਕਲੀ ਇਹਨੇ ਇੰਟਰੋਡਿਊਸ ਕਦੋਂ ਕੀਤਾ ਆਪਣਾ ਲੋਕਲ ਗਵਰਨਮੈਂਟ ਸਿਸਟਮ ਨੂੰ? 1882 ਦੇ ਵਿੱਚ ਜਾ ਕੇ ਕੀਤਾ। ਇਸ ਲਈ ਇਸ ਨੂੰ Magna Carta of local democracy in India ਜਿਹੜਾ ਉਹ ਵੀ ਕਿਹਾ ਜਾਂਦਾ ਹੈਗਾ। ਕਲੀਅਰ? ਚਲੋ ਅੱਛਾ, father of local self government ਵੀ ਇਹਨੂੰ ਹੀ ਕਿਹਾ ਜਾਂਦਾ, ਕਰਤਾ ਧਰਤਾ ਮੀਨਸ। ਅੱਛਾ, ਹੋਰ ਇਸ ਤੋਂ ਬਿਨਾਂ ਦੇਖੋ, ਇੱਕ ਆਪਣਾ ਆਰਟੀਕਲ ਹੈਗਾ Article 40। Directive Principle of State Policy ਦੇ ਵਿੱਚ ਆਪਣੇ ਤਿੰਨ ਤਰੀਕੇ ਦੇ ਆਰਟੀਕਲ, ਮਤਲਬ ਆਰਟੀਕਲਸ ਨੂੰ ਤਿੰਨ ਤਰੀਕਿਆਂ ਦੇ ਵਿੱਚ ਡਿਵਾਈਡ ਕੀਤਾ ਗਿਆ। ਉਹਨਾਂ ਦੇ ਵਿੱਚੋਂ ਇੱਕ ਹੈਗੇ ਨੇ ਗਾਂਧੀਅਨ ਪ੍ਰਿੰਸੀਪਲ। ਤਾਂ ਗਾਂਧੀਅਨ ਪ੍ਰਿੰਸੀਪਲ ਦੇ ਵਿੱਚ ਆਰਟੀਕਲ 40 ਆਂਦਾ ਹੈਗਾ, ਜਿਹੜਾ ਕਿ ਕੀ ਗੱਲ ਕਰਦਾ ਹੈਗਾ? Organisation of village panchayats. Gandhi ji ਦਾ ਵੀ ਇਹ ਸੁਪਨਾ ਸੀਗਾ ਕਿ ਆਪਣੇ ਜਿਹੜੇ ਲੋਕਲ ਲੈਵਲ ਤੇ ਪਿੰਡ ਹੋਣਗੇ, ਉੱਥੇ ਵੀ ਪੰਚਾਇਤੀ ਸਿਸਟਮ ਹੈ ਜਿਹੜਾ ਚਾਲੂ ਹੋਣਾ ਚਾਹੀਦਾ, ਮਤਲਬ ਵਿਲੇਜ ਸਿਸਟਮ ਦੇ ਉੱਪਰ ਪੰਚਾਇਤਸ ਨੂੰ ਇੰਟਰੋਡਿਊਸ ਕਰਨਾ। ਇਹ ਵੀ ਕੁਐਸਚਨ ਆ ਜਾਂਦਾ ਕਿ ਕਿਹੜੇ ਆਰਟੀਕਲ ਦੇ ਵਿੱਚ ਸੀਗਾ? ਆਰਟੀਕਲ 40 ਦੇ ਵਿੱਚ ਸੀਗਾ। ਠੀਕ ਹੈ? ਤਾਂ ਮਤਲਬ ਕਿ ਜਦੋਂ ਆਪਣਾ ਕਨਸਟੀਟਿਊਸ਼ਨ ਲਿਖਿਆ ਗਿਆ, ਉਸ ਟਾਈਮ ਦੇ ਵਿੱਚ ਇਹ ਨਿਰਦੇਸ਼ ਦਿੱਤੇ ਗਏ ਸਰਕਾਰ ਨੂੰ ਕਿ ਜਦੋਂ ਆਪਣੇ ਦੇਸ਼ ਦੀ ਸਥਿਤੀ ਕੁਝ ਸਹੀ ਹੋਏਗੀ, ਇਕਨੋਮਿਕਲੀ ਆਪਾਂ ਸਟੇਬਲ ਹੋ ਜਾਵਾਂਗੇ, ਤਾਂ ਉਸ ਟਾਈਮ ਦੇ ਵਿੱਚ ਆਪਾਂ ਨੂੰ ਇਹ ਵੀ ਕੰਮ ਕਰਨ ਦੀ ਜ਼ਰੂਰਤ ਹੈਗੀ ਹੈ, ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਆਰਗੇਨਾਈਜ਼ ਕਰਨ ਦੀ ਜ਼ਰੂਰਤ ਹੈਗੀ ਹੈ। ਤਾਂ ਹੀ ਅੱਗੇ ਜਾ ਕੇ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਇਹ ਅਮੈਂਡਮੈਂਟ ਹੈ ਜਿਹੜੀ ਕੀਤੀ ਗਈ ਸੀ। ਤਾਂ ਦੂਸਰਾ ਕੁਐਸਚਨ ਤੁਸੀਂ ਇਹ ਯਾਦ ਰੱਖਣਾ ਹੈਗਾ ਕਿ ਵਿਲੇਜ ਪੰਚਾਇਤ ਦੇ ਨਾਲ ਰਿਲੇਟਡ ਆਪਣਾ ਕਿਹੜਾ ਆਰਟੀਕਲ ਹੈਗਾ ਆਪਣੇ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ? ਤਾਂ Article 40 is related with village panchayat ਜਾਂ organise of village panchayat. Clear? ਚਲੋ ਅੱਛਾ, ਹੁਣ ਦੇਖੋ, ਜਦੋਂ ਐਡਾ ਵੱਡਾ ਸਿਸਟਮ ਬਣਾਉਣਾ ਸੀਗਾ, ਹੁਣ ਗੱਲ ਆਂਦੀ ਹੈਗੀ ਹੈ ਕਿ ਇੱਕ ਸਿਸਟਮ ਜਦੋਂ ਬਣਾਉਣਾ ਹੁੰਦਾ ਤਾਂ ਉਹ ਐਦਾਂ ਤਾਂ ਨਹੀਂ ਬਣ ਜਾਂਦਾ। ਉਹਨੂੰ ਜਦੋਂ ਸਿਸਟਮ ਸ਼ੁਰੂ ਕਰਨਾ ਹੁੰਦਾ ਤਾਂ ਬੈਠ ਕੇ ਬਹੁਤ ਸਾਰੇ ਬੰਦੇ ਉਸ ਨੂੰ ਡਿਸਕਸ ਕਰਦੇ ਹੈਗੇ ਨੇ, ਕਮੇਟੀਜ਼ ਬੈਠਦੀਆਂ ਹੈਗੀਆਂ ਨੇ, ਕਮੇਟੀਜ਼ ਬੰਦਿਆਂ ਤੋਂ ਸੁਜੈਸ਼ਨ ਲਏ ਜਾਂਦੇ ਨੇ। ਤਾਂ ਡਿਫਰੈਂਟ ਡਿਫਰੈਂਟ ਕਮੇਟੀ ਸੀਗੀਆਂ ਜਿਹੜੀਆਂ ਉਹ ਫਾਰਮ ਹੋਈਆਂ, ਜਿਨ੍ਹਾਂ ਨੇ ਸੁਜੈਸ਼ਨ ਦਿੱਤੇ ਕਿ ਹਾਂ, ਪੰਚਾਇਤੀ ਰਾਜ ਸਿਸਟਮ ਐਵੇਂ ਦਾ ਹੋਣਾ ਚਾਹੀਦਾ, ਐਵੇਂ ਦਾ ਹੋਣਾ ਚਾਹੀਦਾ। ਤਾਂ ਇਹਦੇ ਵਿੱਚੋਂ ਚਾਰ ਮੋਸਟ ਇੰਪੋਰਟੈਂਟ ਕਮੇਟੀਆਂ ਨੇ ਜਿਹੜੀਆਂ ਤੁਸੀਂ ਯਾਦ ਰੱਖਣੀਆਂ ਨੇ, ਜਿਹੜੀਆਂ ਕਿ ਸਿੱਧਾ ਸਿੱਧਾ ਪੇਪਰ ਦੇ ਵਿੱਚ ਪੁੱਛ ਲਿਆ ਜਾਂਦਾ ਕਿ ਇਹ ਜਿਹੜੀ ਕਮੇਟੀ ਹੈਗੀ ਹੈ, ਕਿਹਦੇ ਨਾਲ ਰਿਲੇਟਡ ਹੈਗੀ ਹੈ। ਤਾਂ ਦੇਖੋ ਜੀ, ਮੇਜਰ ਚਾਰ ਕਮੇਟੀਆਂ ਹੈਗੀਆਂ ਨੇ। ਤਾਂ ਇੱਕ ਹੈਗੀ ਆ ਬਲਵੰਤ ਰਾਏ ਮਹਿਤਾ ਕਮੇਟੀ। ਬਲਵੰਤ ਰਾਏ ਮਹਿਤਾ ਕਮੇਟੀ 1957, ਮਤਲਬ 1957 ਦੇ ਵਿੱਚ ਕੀ ਕੀਤੀ ਗਈ ਸੀ? ਸ਼ੁਰੂ ਹੋਈ ਸੀਗੀ ਔਰ ਇਹਨਾਂ ਨੇ ਆਪਣੇ ਆਪਣੇ ਸੁਜੈਸ਼ਨ ਆ ਜਿਹੜੇ ਦਿੱਤੇ ਸੀਗੇ। ਵੈਸੇ ਆਪਾਂ ਦੇਖ ਲੈਂਦੇ ਆ, ਇਹਨਾਂ ਨੇ 3 ਟਾਇਰ ਸਿਸਟਮ ਨੂੰ ਕੀ ਕੀਤਾ ਸੀਗਾ? ਕਿਹਾ ਸੀਗਾ ਕਿ ਤਿੰਨ ਪੰਚਾਇਤ ਦੇ ਵੀ ਅੱਗੇ ਤਿੰਨ ਲੈਵਲ ਹੋਣੇ ਚਾਹੀਦੇ ਨੇ ਔਰ ਜਿਹੜਾ ਫਾਈਨਲੀ ਆਪਣਾ ਮਾਡਲ ਅਡਾਪਟ ਕੀਤਾ ਹੈਗਾ ਪੰਚਾਇਤੀ ਰਾਜ ਸਿਸਟਮ ਦਾ, ਉਹ ਆਪਾਂ ਨੇ ਇਹਨਾਂ ਦਾ ਹੀ ਮਾਡਲ ਹੈ ਜਿਹੜਾ ਅਡਾਪਟ ਕੀਤਾ ਹੈਗਾ। ਤਾਂ ਇੱਥੇ ਆਪਾਂ ਨੇ ਸਿਰਫ ਇਹੀ ਯਾਦ ਰੱਖਣਾ ਕਿਹੜੀਆਂ-ਕਿਹੜੀਆਂ ਮੇਜਰ ਕਮੇਟੀ ਸੀ। ਸਮ ਟਾਈਮਸ ਈਅਰ ਵੀ ਪੁੱਛਿਆ ਜਾ ਸਕਦਾ, ਤਾਂ ਤੁਸੀਂ ਈਅਰ ਵੀ ਧਿਆਨ ਦੇ ਵਿੱਚ ਰੱਖਣਾ ਹੈਗਾ। ਤਾਂ ਬਲਵੰਤ ਰਾਏ ਮਹਿਤਾ ਕਮੇਟੀ ਵੀ ਪੰਚਾਇਤੀ ਰਾਜ ਸਿਸਟਮ ਦੇ ਨਾਲ ਐਸੋਸੀਏਟ ਹੈਗੀ ਹੈ। ਅਸ਼ੋਕ ਮਹਿਤਾ ਕਮੇਟੀ ਵੀ ਆਪਣਾ ਪੰਚਾਇਤੀ ਰਾਜ ਸਿਸਟਮ ਦੇ ਨਾਲ ਐਸੋਸੀਏਟ ਹੈਗੀ ਆ। 1977 ਦੇ ਵਿੱਚ ਅਸ਼ੋਕ ਮਹਿਤਾ ਕਮੇਟੀ ਬੈਠੀ ਸੀਗੀ। ਉਸ ਤੋਂ ਬਾਅਦ GVK Rao committee, ਇਹ 1985 ਦੇ ਵਿੱਚ ਬੈਠੀ ਸੀਗੀ ਔਰ LM Singhvi committee 1986 ਦੇ ਵਿੱਚ ਹੈ ਜਿਹੜੀ ਬੈਠੀ ਸੀਗੀ। ਤਾਂ ਇਹ ਮੇਜਰ ਚਾਰ ਕਮੇਟੀਆਂ ਹੈਗੀਆਂ ਨੇ ਜਿਹੜੀਆਂ ਪੰਚਾਇਤੀ ਰਾਜ ਸਿਸਟਮ ਦੇ ਨਾਲ ਇੰਟਰੋਡਿਊਸ ਜਾਂ ਐਸੋਸੀਏਟ, ਸੌਰੀ, ਹੈਗੀਆਂ ਨੇ। ਤੁਹਾਤੋਂ ਸਿੱਧਾ ਕੁਐਸਚਨ ਕਿਵੇਂ ਪੁੱਛਿਆ ਜਾ ਸਕਦਾ ਕਿ ਦੱਸੋ ਇਹਨਾਂ ਦੇ ਵਿੱਚੋਂ, ਚਾਰ ਕਮੇਟੀ ਦੇ ਦੇਗਾ, ਦੱਸੋ ਇਹਨਾਂ ਦੇ ਵਿੱਚੋਂ ਕਿਹੜੀ ਕਮੇਟੀ ਜਿਹੜੀ ਹੈਗੀ ਹੈ ਪੰਚਾਇਤੀ ਰਾਜ ਸਿਸਟਮ ਦੇ ਨਾਲ ਐਸੋਸੀਏਟ ਸੀਗੀ, ਜਾਂ ਐਵੇਂ ਪੁੱਛ ਸਕਦਾ ਕਿ ਜਿਹੜੀ ਬਲਵੰਤ ਰਾਏ ਮਹਿਤਾ ਕਮੇਟੀ ਸੀਗੀ, ਜਿਹੜੀ ਪੰਚਾਇਤੀ ਰਾਜ ਸਿਸਟਮ ਦੇ ਨਾਲ ਐਸੋਸੀਏਟ ਸੀ, ਉਹ ਕਿਹੜੇ ਈਅਰ ਦੇ ਵਿੱਚ ਕੀ ਹੋਈ ਸੀਗੀ, ਇੰਟਰੋਡਿਊਸ ਹੈ ਜਿਹੜੀ ਉਹ ਹੋਈ ਸੀ। ਤਾਂ ਤੁਹਾਨੂੰ ਈਅਰ ਵੀ ਪਤਾ ਹੋਣਾ ਚਾਹੀਦਾ ਕਿ 1957 ਦੇ ਵਿੱਚ ਇਹ ਕੀ ਹੋਇਆ ਸੀਗੀ, ਕਮੇਟੀ ਹੈ ਜਿਹੜੀ ਬਣੀ ਸੀਗੀ। ਕਲੀਅਰ? ਤਾਂ ਇਹ ਚੀਜ਼ ਆਪਾਂ ਨੇ ਦੇਖ ਲਈ। ਹੁਣ ਆਪਾਂ ਅੱਗੇ ਚੱਲਦੇ ਹੈਗੇ ਹਾਂ ਕਿ ਅੱਗੇ ਕੀ ਹੈਗਾ ਹੈ। ਤਾਂ ਜਦੋਂ ਬਹੁਤ ਸਾਰੀਆਂ ਕਮੇਟੀਆਂ ਨੇ ਆਪਣੀਆਂ ਸੁਜੈਸ਼ਨਸ ਦਿੱਤੀਆਂ, ਤਾਂ ਉਸ ਤੋਂ ਬਾਅਦ ਇਹ ਫਾਈਨਲ ਹੋਇਆ ਕਿ ਇਸ ਮਾਡਲ ਨੂੰ ਅਡਾਪਟ ਕਰਨਾ ਹੈਗਾ, ਫਿਰ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਪਾਣਾ ਹੈਗਾ। ਤਾਂ ਕਿਹੜੀ ਅਮੈਂਡਮੈਂਟ ਔਰ ਕਿਹੜੇ ਐਕਟ ਦੇ ਥਰੂ ਆਪਾਂ ਨੇ ਇਸ ਪੰਚਾਇਤੀ ਰਾਜ ਸਿਸਟਮ ਨੂੰ ਜਾਂ ਲੋਕਲ ਗਵਰਨਮੈਂਟ ਸਿਸਟਮ ਨੂੰ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਕੀ ਕੀਤਾ ਹੈਗਾ, ਅਡਾਪਟ ਕੀਤਾ ਹੈਗਾ, ਇਹ ਵੀ ਤੁਹਾਨੂੰ ਪਤਾ ਹੈ ਜਿਹੜਾ ਹੋਣਾ ਚਾਹੀਦਾ। ਤਾਂ ਦੇਖੋ, 73rd constitution amendment ਸੀ, ਐਕਟ ਸੀਗਾ 1992, 1992 ਦਾ ਐਕਟ ਸੀਗਾ। 73rd constitution amendment ਕਿਹਦੇ ਨਾਲ ਐਸੋਸੀਏਟ ਸੀਗਾ? ਪੰਚਾਇਤ ਦੇ ਨਾਲ ਇਹ ਐਸੋਸੀਏਟ ਹੈ ਜਿਹੜਾ ਸੀਗਾ। ਤਾਂ ਫਾਈਨਲੀ ਕੀ ਹੋਇਆ? 24 ਅਪ੍ਰੈਲ 1993 ਨੂੰ ਕੀ ਹੋਇਆ? ਆਪਾਂ ਨੇ ਪੰਚਾਇਤੀ ਮਾਡਲ ਹੈ ਜਾਂ ਪੰਚਾਇਤੀ ਸਿਸਟਮ ਹੈ, ਉਸ ਨੂੰ ਇੰਪਲੀਮੈਂਟ ਕਰ ਦਿੱਤਾ। ਤਾਂ ਇਸੇ ਲਈ ਆਪਾਂ ਹਰ ਸਾਲ 24 ਅਪ੍ਰੈਲ ਨੂੰ ਕੀ ਸੈਲੀਬ੍ਰੇਟ ਕਰਦੇ ਹੈਗੇ ਆ? ਨੈਸ਼ਨਲ ਪੰਚਾਇਤੀ ਰਾਜ ਸਿਸਟਮ ਹੈ ਜਿਹੜਾ ਸੈਲੀਬ੍ਰੇਟ ਹੈ ਕਰਦੇ ਹੈਗੇ ਆ। ਇਹ ਵੀ ਕੁਐਸਚਨ ਕਈ ਵਾਰ ਆ ਜਾਂਦਾ ਹੁੰਦਾ ਡੇਜ਼ ਦੇ ਉੱਪਰ ਬੇਸਡ ਕਿ ਕਿਹੜਾ ਉਹ ਦਿਨ ਹੈਗਾ ਹੈ, ਕਿਹੜੇ ਦਿਨ ਨੂੰ ਆਪਾਂ ਕੀ ਕਰਦੇ ਹੈਗੇ ਆ, ਪੰਚਾਇਤੀ ਰਾਜ ਸਿਸਟਮ ਸੈਲੀਬ੍ਰੇਟ ਹੈ ਜਿਹੜਾ ਕਰਦੇ ਹੈਗੇ ਆ। ਤਾਂ ਤੁਸੀਂ ਯਾਦ ਰੱਖਣਾ ਹੈਗਾ 24th ਅਪ੍ਰੈਲ। ਅੱਛਾ, ਹੁਣ ਦੇਖੋ, ਆਪਾਂ ਨੇ ਜਿਵੇਂ ਪਹਿਲਾਂ ਹੀ ਗੱਲ ਕੀਤੀ ਹੈਗੀ ਆ ਕਿ ਇਹ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਬਾਅਦ ਵਿੱਚ ਪਾਇਆ ਗਿਆ, ਪਰ ਬਹੁਤ ਸਾਰੇ ਇਹ ਕਹਿ ਲਓ ਕਿ ਜਗ੍ਹਾ ਜਗ੍ਹਾ ਦੇ ਉੱਪਰ ਇਸ ਨੂੰ ਪਹਿਲਾਂ ਹੀ ਅਡਾਪਟ ਕਰ ਰੱਖਿਆ ਸੀਗਾ। ਤਾਂ ਇਹ ਇੱਕ ਇਸ ਤੋਂ ਪਹਿਲਾਂ ਆਪਾਂ ਅੱਗੇ ਵਧਣ ਤੋਂ ਪਹਿਲਾਂ ਇੱਕ ਥੋੜੀ ਜਿਹੀ ਆਪਾਂ ਨੇ ਹੋਰ ਸਮਝਣਾ ਹੈਗਾ ਕਿ ਇਹ ਜਿਹੜਾ ਪੰਚਾਇਤੀ ਸਿਸਟਮ ਹੈਗਾ, ਇਹ ਆਪਣੀ ਸਟੇਟ ਲਿਸਟ ਦਾ ਪਾਰਟ ਹੈ ਜਿਹੜਾ ਉਹ ਹੈਗਾ ਏ। ਹੁਣ ਦੇਖੋ, ਸਟੇਟ ਲਿਸਟ ਦੇ ਪਾਰਟ ਦਾ ਮਤਲਬ ਕੀ ਹੈਗਾ ਏ ਕਿ ਇਹਦੇ ਉੱਪਰ ਸਟੇਟ ਸਰਕਾਰ ਆਪਣੇ ਕਾਨੂੰਨ ਹੈ ਜਿਹੜੇ ਉਹ ਬਣਾ ਸਕਦੀ ਹੈਗੀ ਹੈ, ਉਹਦੇ ਵਿੱਚ ਅਦਲ ਬਦਲ ਹੈ ਜਿਹੜਾ ਕਰ ਸਕਦੀ ਹੈਗੀ ਹੈ। ਤਾਂ ਇਸ ਤੋਂ ਪਹਿਲਾਂ ਇਹ 1993 ਦੇ ਵਿੱਚ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਆਇਆ ਹੈਗਾ, ਪਰ ਇਸ ਤੋਂ ਪਹਿਲਾਂ ਹੀ ਰਾਜਸਥਾਨ ਸੀਗੀ, ਉਹ ਪਹਿਲੀ ਸਟੇਟ ਸੀਗੀ ਜਿਸ ਨੇ ਕੀ ਕੀਤਾ ਸੀ, ਇਸ ਪੰਚਾਇਤੀ ਰਾਜ ਸਿਸਟਮ ਨੂੰ ਅਡਾਪਟ ਹੈ ਜਾਂ ਜਿਹੜਾ ਇੰਪਲੀਮੈਂਟ ਆਪਣੀ ਉਹਦੇ ਵਿੱਚ ਸਟੇਟ 'ਚ ਕਰ ਦਿੱਤਾ ਸੀ। ਹੁਣ ਦੇਖੋ, ਰਾਜਸਥਾਨ ਸਭ ਨੂੰ ਪਤਾ ਹੈਗਾ ਕਿ ਪਹਿਲੀ ਸਟੇਟ ਹੈਗੀ ਹੈ ਜਿਸ ਨੇ ਪੰਚਾਇਤੀ ਰਾਜ ਸਿਸਟਮ ਨੂੰ ਇੰਪਲੀਮੈਂਟ ਕੀਤਾ ਸੀ, ਪਰ ਜ਼ਿਆਦਾਤਰ ਸਟੂਡੈਂਟਸ ਨੂੰ ਇਹਦਾ ਡਿਸਟ੍ਰਿਕਟ ਨਹੀਂ ਪਤਾ ਹੁੰਦਾ ਔਰ ਐਗਜ਼ਾਮੀਨਰ ਹੁਣ ਸਟੇਟ ਨਹੀਂ ਪੁੱਛਦਾ, ਅੰਦਰੋਂ ਕੁਐਸਚਨ ਹੋਰ ਘੁਸਾ ਕੇ ਪੁੱਛ ਲੈਂਦਾ ਕਿ ਹਾਂ, ਇਹਦਾ ਡਿਸਟ੍ਰਿਕਟ ਦੱਸੋ। ਤਾਂ ਇਹਦਾ ਡਿਸਟ੍ਰਿਕਟ ਕਿਹੜਾ ਸੀਗਾ? ਇਹਦਾ ਸੀਗਾ ਨਾਗੌਰ ਡਿਸਟ੍ਰਿਕਟ। 1959 ਦੇ ਵਿੱਚ ਰਾਜਸਥਾਨ ਨੇ ਕੀ ਕੀਤਾ ਸੀਗਾ? ਇਸ ਮਾਡਲ ਨੂੰ ਅਡਾਪਟ ਹੈ ਜਿਹੜਾ ਕਰ ਲਿਆ ਸੀਗਾ। ਰਾਜਸਥਾਨ ਨੂੰ ਹੀ ਜਿੱਦਾਂ ਇਹ ਮਾਡਲ ਅਡਾਪਟ ਕੀਤਾ, ਰਾਜਸਥਾਨ ਨੂੰ ਹੀ ਫੋਲੋ ਕੀਤਾ ਹੈਗਾ ਆਂਧਰਾ ਪ੍ਰਦੇਸ਼ ਨੇ। ਸਿਮਿਲਰ 1959 ਦੇ ਵਿੱਚ ਉਸ ਨੂੰ ਫੋਲੋ ਅਪ ਕਰਕੇ ਕੀ ਕੀਤਾ ਜੀ, ਆਂਧਰਾ ਪ੍ਰਦੇਸ਼ ਨੇ ਵੀ ਇਹ ਮਾਡਲ ਹੈ ਜਿਹੜਾ ਅਡਾਪਟ ਕਰ ਲਿਆ ਸੀਗਾ। ਤਾਂ ਇਹ ਵੀ ਕੁਐਸਚਨ ਬਣ ਸਕਦਾ, ਹੁਣ ਫਸਟ ਨਾ ਪੁੱਛ ਕੇ ਸੈਕਿੰਡ ਪੁੱਛ ਸਕਦਾ ਕਿ ਸੈਕਿੰਡ ਕਿਹੜੀ ਸਟੇਟ ਸੀਗੀ। ਤਾਂ ਸੈਕਿੰਡ ਸਟੇਟ ਕਿਹੜੀ ਸੀਗੀ ਆਪਣੇ ਪਾਸ? ਆਂਧਰਾ ਪ੍ਰਦੇਸ਼, ਜਿਸ ਨੇ ਕੀ ਕੀਤਾ ਸੀਗਾ, ਪੰਚਾਇਤੀ ਰਾਜ ਮਾਡਲ ਨੂੰ ਅਡਾਪਟ ਹੈ ਜਿਹੜਾ ਉਹ ਕੀਤਾ ਸੀਗਾ। ਕਲੀਅਰ? ਤਾਂ ਇਹ ਆਪਾਂ ਨੇ ਯਾਦ ਰੱਖਣਾ, ਪੰਚਾਇਤੀ ਰਾਜ ਡੇ ਵੀ ਯਾਦ ਰੱਖਣਾ ਹੈਗਾ ਔਰ ਕਿਹੜੀ ਅਮੈਂਡਮੈਂਟ ਦੇ ਤਹਿਤ ਆਪਾਂ ਨੇ ਆਪਣੇ ਕਨਸਟੀਟਿਊਸ਼ਨ 'ਚ ਪਾਇਆ ਸੀ, ਇਹ ਵੀ ਦੇਖਣਾ ਹੈਗਾ। ਅੱਛਾ, ਹੁਣ ਜਦੋਂ ਆਪਾਂ ਨੇ ਇਹ ਸਟਰਕਚਰ ਬਣਾ ਲਿਆ, ਇੱਕ ਮਾਡਲ ਤਿਆਰ ਕਰ ਲਿਆ ਹੈਗਾ, ਤਾਂ ਹੁਣ ਇਸ ਦਾ ਸਟਰਕਚਰ ਬੇਸਿਕਲੀ ਕੀ ਸੀ, ਆਪਾਂ ਨੇ ਇਹ ਵੀ ਸਮਝਣਾ ਹੈਗਾ। ਤਾਂ ਦੇਖੋ, ਇਸ ਨੂੰ ਆਪਾਂ ਤਿੰਨ ਲੈਵਲ ਦੇ ਵਿੱਚ ਹੈ ਜਿਹੜਾ ਡਿਵਾਈਡ ਕੀਤਾ ਸੀਗਾ। ਜਿਵੇਂ ਬਲਵੰਤ ਰਾਏ ਮਹਿਤਾ ਕਮੇਟੀ ਨੇ 3 ਟਾਇਰ ਸਿਸਟਮ ਦਿੱਤਾ ਸੀਗਾ, ਤਾਂ ਆਪਾਂ ਨੇ ਉਹੀ 3 ਟਾਇਰ ਨੂੰ ਸਮਝਣਾ ਹੈਗਾ। ਦੇਖੋ, ਸਭ ਤੋਂ ਜਿਹੜੀ ਬਾਟਮ ਲੈਵਲ ਤੇ ਬਾਡੀ ਕੰਮ ਕਰੇਗੀ, ਉਸ ਨੂੰ ਆਪਾਂ ਬੋਲਾਂਗੇ ਗ੍ਰਾਮ ਪੰਚਾਇਤ। ਇਹ ਵਿਲੇਜ ਲੈਵਲ ਦੇ ਉੱਪਰ ਕੀ ਕਰੇਗੀ? ਕੰਮ ਹੈ ਜਿਹੜੀ ਕਰੇਗੀ। ਉਸ ਤੋਂ ਉੱਪਰ ਵਾਲੀ ਜਿਹੜੀ ਬਾਡੀ ਹੋਏਗੀ, ਮਤਲਬ ਜਾਂ ਸੈਂਟਰਲ ਬਾਡੀ ਹੋਏਗੀ, ਇਹ ਕਿਹੜੀ ਹੋਏਗੀ? ਪੰਚਾਇਤ ਸਮਿਤੀ, ਜਿਹੜੀ ਕਿ ਬਲਾਕ ਲੈਵਲ ਦੇ ਉੱਪਰ ਕੀ ਕਰੇਗੀ? ਕੰਮ ਹੈ ਜਿਹੜੀ ਕਰੇਗੀ। ਔਰ ਜਿਹੜੀ ਹਾਈਐਸਟ ਬਾਡੀ ਹੋਏਗੀ, ਉਹ ਕਿਹੜੀ ਹੋਏਗੀ? ਜ਼ਿਲ੍ਹਾ ਪਰਿਸ਼ਦ, ਜਿਹੜੀ ਕਿ ਡਿਸਟ੍ਰਿਕਟ ਲੈਵਲ ਦੇ ਉੱਪਰ ਹੈ ਜਿਹੜੀ ਕੰਮ ਹੈ ਕਰੇਗੀ। ਤਾਂ ਇਹਨਾਂ ਤਿੰਨਾਂ ਦੀ ਕ੍ਰੋਨੋਲੋਜੀ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਕਿ ਇਹਦੇ ਵਿੱਚ ਸਭ ਤੋਂ ਹਾਈਐਸਟ ਬਾਡੀ ਕਿਹੜੀ ਹੈਗੀ ਹੈ? ਜ਼ਿਲ੍ਹਾ ਪਰਿਸ਼ਦ ਹੈਗੀ ਹੈ। ਸੈਂਟਰਲ ਬਾਡੀ ਪੰਚਾਇਤ ਸਮਿਤੀ ਹੈਗੀ ਹੈ ਔਰ ਸਭ ਤੋਂ ਜਿਹੜੀ ਲੋਐਸਟ ਬਾਡੀ ਹੈਗੀ ਹੈ, ਜਿਹੜੀ ਕਿ ਗਰਾਊਂਡ ਲੈਵਲ ਤੇ ਕੰਮ ਕਰਦੀ ਹੈ, ਉਸ ਨੂੰ ਆਪਾਂ ਗ੍ਰਾਮ ਪੰਚਾਇਤ ਹੈ, ਜਿਹੜੀ ਵਿਲੇਜ ਲੈਵਲ ਤੇ ਕੰਮ ਹੈ ਉਹ ਕਰੇਗੀ। ਕਲੀਅਰ? ਹੁਣ ਦੇਖੋ, ਇਹ ਆਪਾਂ ਨੇ ਸਮਝ ਲਿਆ ਕਿ ਬਲਵੰਤ ਰਾਏ ਮਹਿਤਾ ਕਮੇਟੀ ਨੇ ਕੀ ਕੀਤਾ ਸੀਗਾ, ਇਹ ਮਾਡਲ ਦਿੱਤਾ ਸੀਗਾ। ਅਗਰ ਪੇਪਰ ਦੇ ਵਿੱਚ ਤੁਹਾਨੂੰ ਫਾਦਰ ਆਫ ਲੋਕਲ ਗਵਰਨਮੈਂਟ ਸਿਸਟਮ ਦੇ ਵਿੱਚ ਲਾਰਡ ਰਿਪਨ ਦਾ ਨਾਮ ਨਹੀਂ ਦਿੱਤਾ ਹੋਇਆ, ਜੇ ਬਲਵੰਤ ਰਾਏ ਮਹਿਤਾ ਦਾ ਨਾਮ ਦਿੱਤਾ ਹੈਗਾ, ਤਾਂ ਤੁਸੀਂ ਬਲਵੰਤ ਰਾਏ ਮਹਿਤਾ ਨੂੰ ਹੀ ਕੀ ਕਰੋਗੇ? ਟਿਕ ਹੈ ਜਿਹੜਾ ਕਰੋਗੇ, ਕਿਉਂਕਿ ਬਲਵੰਤ ਰਾਏ ਮਹਿਤਾ ਦਾ ਹੀ ਮਾਡਲ ਆਪਾਂ ਨੇ ਕੀ ਕੀਤਾ ਹੈਗਾ? ਫੋਲੋ ਹੈ ਜਿਹੜਾ ਕੀਤਾ ਹੈਗਾ। ਕਲੀਅਰ? ਚਲੋ, ਹੁਣ ਆਪਾਂ ਅੱਗੇ ਦੇਖਦੇ ਹਾਂ। ਹੁਣ ਦੇਖੋ, ਇਹ ਆਪਾਂ ਨੇ ਸਾਰਾ ਦੇਖ ਲਿਆ, ਜਿਹੜਾ ਸਟਰਕਚਰ ਕੀ ਦਿੱਤਾ ਉਹਨਾਂ ਨੇ। ਹੁਣ ਆਪਾਂ ਇਸ ਸਟਰਕਚਰ ਨੂੰ ਵਨ ਬਾਈ ਵਨ ਸਮਝਦੇ ਹੈਗੇ ਆ। ਤਾਂ ਦੇਖੋ, ਸਭ ਤੋਂ ਪਹਿਲਾਂ ਗ੍ਰਾਮ ਸਭਾ ਜਾਂ ਗ੍ਰਾਮ ਪੰਚਾਇਤ ਜਿਸ ਨੂੰ ਆਪਾਂ ਬੋਲਦੇ ਹੈਗੇ ਆ, ਸਭ ਤੋਂ ਲੋਐਸਟ ਜਿਹੜੀ ਆਪਣੀ ਕੀ ਹੈਗੀ ਹੈ, ਇਹ ਬਾਡੀ ਹੈਗੀ ਹੈ ਔਰ ਇਹ ਵਿਲੇਜ ਲੈਵਲ ਦੇ ਉੱਪਰ ਕੰਮ ਹੈ ਜਿਹੜੀ ਕਰੇਗੀ। ਕਲੀਅਰ? ਹੁਣ ਇਹਦੇ ਵਿੱਚ ਕੀ ਕੀ ਪੁੱਛਿਆ ਜਾ ਸਕਦਾ ਜਾਂ ਕੀ ਕੀ ਹੋ ਸਕਦਾ? ਦੇਖੋ, ਗ੍ਰਾਮ ਸਭਾ, ਗ੍ਰਾਮ ਸਭਾ ਦੇ ਵਿੱਚ every citizen living in village, ਜਿਹੜਾ ਕਿ ਪਿੰਡ ਦੇ ਵਿੱਚ ਰਹਿੰਦਾ ਹੈਗਾ, ਇਲੈਕਟਸ ਕਰੇਗਾ ਗ੍ਰਾਮ ਪੰਚਾਇਤ ਨੂੰ। ਮਤਲਬ ਗ੍ਰਾਮ ਪੰਚਾਇਤ ਦੀਆਂ ਕੀ ਹੋਣਗੀਆਂ? ਇਲੈਕਸ਼ਨ ਹੋਣਗੀਆਂ। ਸਭ ਨੂੰ ਪਤਾ ਹੋਗਾ ਸਰਪੰਚ ਦੀਆਂ ਕੀ ਹੁੰਦੀਆਂ ਨੇ? ਇਲੈਕਸ਼ਨ ਹੁੰਦੀ ਹੈ। ਮਤਲਬ ਤੁਹਾਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਆ ਕਿ ਜਿਹੜੀ ਗ੍ਰਾਮ ਸਭਾ ਬਾਡੀ ਹੈਗੀ ਆ, ਇਹ ਡਾਇਰੈਕਟਲੀ ਇਲੈਕਟਿਡ ਬਾਡੀ ਹੈਗੀ ਆ, ਮਤਲਬ ਡਾਇਰੈਕਟਲੀ ਇੱਥੋਂ ਨੁਮਾਇੰਦੇ ਆ ਜਿਹੜੇ ਲੋਕਾਂ ਦੇ ਦੁਆਰਾ ਚੁਣੇ ਜਾਂਦੇ ਹੈਗੇ ਨੇ। ਕਲੀਅਰ? ਤਾਂ ਲਿਖਿਆ ਹੋਇਆ, to govern the village, the Gram Panchayat is elected for the term of 5 year. ਹੁਣ ਗੱਲ ਆਂਦੀ ਹੈਗੀ ਕਿ ਜਿਹੜੀ ਗ੍ਰਾਮ ਪੰਚਾਇਤ ਹੈ ਜਾਂ ਗ੍ਰਾਮ ਸਭਾ ਹੈਗੀ ਆ, ਕਿੰਨੇ ਸਾਲ ਦੇ ਲਈ ਇਹ ਕੀ ਕੀਤੀ ਜਾਂਦੀ ਹੈ, ਇਲੈਕਟ ਕੀਤੀ ਜਾਂਦੀ ਹੈ? ਤਾਂ ਟੈਨਿਓਰ ਹੁੰਦਾ ਹੈ ਜੀ 5 ਸਾਲ ਦਾ। ਅੱਛਾ, ਉਸ ਤੋਂ ਬਾਅਦ ਏਜ ਪੁੱਛ ਲੈਂਦੇ ਨੇ ਕਿ ਕਿਹੜਾ ਪਰਸਨ ਇਹਦੇ ਵਿੱਚ ਕੀ ਕਰ ਸਕਦਾ, ਪਾਰਟਿਸਿਪੇਟ ਕਰ ਸਕਦਾ, ਮਤਲਬ ਕੰਟੈਸਟ ਲੈ ਸਕਦਾ ਐਜ਼ ਅ ਰਿਪਰੈਜ਼ੈਂਟੇਟਿਵ। ਤਾਂ 21 ਸਾਲ ਜਾਂ 21 ਸਾਲ ਤੋਂ ਉੱਪਰ ਵਾਲਾ ਪਰਸਨ ਕੀ ਕਰ ਸਕਦਾ? ਗ੍ਰਾਮ ਸਭਾ ਦੇ ਵਿੱਚ ਪਾਰਟਿਸਿਪੇਸ਼ਨ ਹੈ ਜਿਹੜੀ ਕਰ ਸਕਦਾ ਹੈਗਾ। ਕਲੀਅਰ? ਤਾਂ ਇਹ ਵੀ ਚੀਜ਼ ਤੁਸੀਂ ਕੀ ਰੱਖਣੀ ਹੈਗੀ ਆ, ਧਿਆਨ ਦੇ ਵਿੱਚ ਰੱਖਣੀ ਹੈਗੀ ਆ। ਅੱਛਾ, ਹੁਣ ਆਪਾਂ ਅੱਗੇ ਦੇਖਦੇ ਹਾਂ, ਜਿਹੜੀ ਆਪਣੀ ਸੈਕਿੰਡ ਬਾਡੀ ਹੈਗੀ ਹੈ, ਉਹਦਾ ਨਾਮ ਹੈਗਾ ਪੰਚਾਇਤ ਸਮਿਤੀ। ਹੁਣ ਜਿਹੜੀ ਇਹ ਪੰਚਾਇਤ ਸਮਿਤੀ ਹੈਗੀ ਹੈ, ਇਹ ਬਲਾਕ ਲੈਵਲ ਦੇ ਉੱਪਰ ਕੰਮ ਕਰੇਗੀ। The member of Panchayat Samiti are elected directly by the Gram Sabhas. ਹੁਣ ਦੇਖੋ, ਨੋ ਡਾਊਟ ਇਹਦੇ ਵੀ ਮੈਂਬਰ ਡਾਇਰੈਕਟਲੀ ਇਲੈਕਟਿਡ ਹੈਗੇ ਨੇ, ਪਰ ਇਹ ਪਿੰਡ ਦੇ ਲੋਕਾਂ ਦੇ ਦੁਆਰਾ ਨਹੀਂ ਚੁਣੇ ਜਾਂਦੇ। ਇਹਨਾਂ ਨੂੰ ਕੌਣ ਚੁਣਦਾ ਏ? ਇਹਨੂੰ ਗ੍ਰਾਮ ਸਭਾ ਦੇ ਜਿਹੜੇ ਮੈਂਬਰ ਨੇ। ਦੇਖੋ, ਪਿੰਡ ਦੇ ਲੋਕ ਕਿਹਨੂੰ ਚੁਣਨਗੇ? ਗ੍ਰਾਮ ਪੰਚਾਇਤ ਦੇ ਮੈਂਬਰ ਨੇ। ਜਿਹੜੇ ਗ੍ਰਾਮ ਪੰਚਾਇਤ ਦੇ ਮੈਂਬਰ ਹੋਣਗੇ, ਉਹ ਕਿਹਨੂੰ ਚੁਣਨਗੇ? ਆਪਣੇ ਪੰਚਾਇਤ ਸਮਿਤੀ ਦੇ ਮੈਂਬਰਸ ਨੂੰ ਹੈ ਜਿਹੜਾ ਚੁਣਨਗੇ। ਤਾਂ ਆਪਾਂ ਇਹ ਕਹਿ ਸਕਦੇ ਹੈਗੇ ਆ, ਇਹ ਵੀ ਪੰਚਾਇਤ ਸਮਿਤੀ ਵੀ ਕੀ ਹੈਗੀ ਹੈ? ਇੱਕ ਡਾਇਰੈਕਟਲੀ ਇਲੈਕਟਿਡ ਕੀ ਹੈਗੀ ਹੈ? ਬਾਡੀ ਹੈ ਜਿਹੜੀ ਹੈਗੀ ਹੈ। ਅੱਛਾ, ਇਹ ਇੱਕ ਐਗਜ਼ੀਕਿਊਟਿਵ ਬਾਡੀ ਹੈਗੀ ਹੈ। ਇਹਨੂੰ ਆਪਾਂ ਸਮਝਦੇ ਹੈਗੇ ਆ ਕਿ ਐਗਜ਼ੀਕਿਊਟਿਵ ਬਾਡੀ ਦਾ ਮਤਲਬ ਕੀ ਹੈਗਾ। ਦੇਖੋ, ਜਿਹੜੀ ਹਾਈਐਸਟ ਬਾਡੀ ਹੈਗੀ ਹੈ, ਆਪਾਂ ਪਹਿਲਾਂ ਨੈਕਸਟ ਪੜ੍ਹਦੇ ਹਾਂ, ਫਿਰ ਸਮਝਦੇ ਹੈਗੇ ਆ ਇਸ ਦਾ ਮਤਲਬ ਕੀ ਹੈਗਾ। ਹਾਈਐਸਟ ਬਾਡੀ ਜਿਹੜੀ ਹੈਗੀ ਹੈ, ਉਹਦਾ ਨਾਮ ਹੈਗਾ ਜ਼ਿਲ੍ਹਾ ਪਰਿਸ਼ਦ। ਜ਼ਿਲ੍ਹਾ ਪਰਿਸ਼ਦ ਡਿਸਟ੍ਰਿਕਟ ਲੈਵਲ, ਮਤਲਬ ਜ਼ਿਲ੍ਹੇ ਲੈਵਲ ਦੇ ਉੱਪਰ ਹੈ ਜਿਹੜਾ ਇਹ ਕੰਮ ਹੈ ਕਰੇਗੀ। The member of Zilla Parishad are elected directly by the Gram Sabhas. ਤਾਂ ਜਿਹੜੇ ਇਹਦੇ ਮੈਂਬਰ ਨੇ, ਹੁਣ ਦੇਖੋ, ਇੱਥੇ ਇਹ ਵਰਡ ਬਹੁਤ ਥੋੜਾ ਧਿਆਨ ਦੇ ਨਾਲ ਰੱਖਣਾ ਹੈਗਾ ਕਿ ਜਿਹੜੇ ਮੈਂਬਰ ਹੋਣਗੇ ਜ਼ਿਲ੍ਹਾ ਪਰਿਸ਼ਦ ਦੇ, ਉਹ ਕੌਣ ਕੀ ਕਰੇਗਾ? ਗ੍ਰਾਮ ਸਭਾ ਹੀ ਡਾਇਰੈਕਟਲੀ ਇਲੈਕਟ ਕਰੇਗੀ ਔਰ ਇਹ ਐਡਵਾਈਜ਼ਰੀ ਐਂਡ ਸੁਪਰਵਾਈਜ਼ਰੀ ਬਾਡੀ ਹੈਗੀ ਹੈ। ਹੁਣ ਇਹਦਾ ਜਿਹੜਾ ਚੇਅਰਮੈਨ ਹੋਏਗਾ, ਉਹ ਕੀ ਹੋਏਗਾ? DC, District Collector to be made the chairman of Zilla Parishad. Clear? ਤਾਂ ਇਹ ਵੀ ਚੀਜ਼ ਤੁਹਾਨੂੰ ਕਲੀਅਰ ਹੋ ਗਈ ਹੋਣੀ ਹੈ।
ਆਪਾਂ ਨੇ ਇੱਥੇ ਮੈਂਬਰਸ ਦੀ ਗੱਲ ਕੀਤੀ ਹੋਈ ਹੈ ਕਿ ਜਿਹੜੇ ਆਪਣੇ ਪਾਸ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਹੋਣਗੇ, ਉਹਨਾਂ ਨੂੰ ਡਾਇਰੈਕਟਲੀ ਇਲੈਕਟ ਕੀਤਾ ਜਾਏਗਾ ਗ੍ਰਾਮ ਸਭਾ ਦੇ ਮੈਂਬਰ ਦੇ ਦੁਆਰਾ, ਬਟ ਜਿਹੜਾ ਚੇਅਰਮੈਨ ਹੋਏਗਾ, ਉਹ ਜਿਸ ਜ਼ਿਲ੍ਹੇ ਦਾ ਜੋ ਵੀ ਡਿਸਟ੍ਰਿਕਟ ਕਲੈਕਟਰ ਹੋਏਗਾ, ਉਹ ਹੋਏਗਾ। ਠੀਕ ਹੈ? ਅੱਛਾ, ਹੁਣ ਆਪਾਂ ਥੋੜਾ ਜਿਹਾ ਇਹਨੂੰ ਸਮਝਦੇ ਹਾਂ ਕਿ ਇਹ ਐਡਵਾਈਜ਼ਰੀ ਐਂਡ ਸੁਪਰਵਾਈਜ਼ਰੀ ਬਾਡੀ ਹੋਏਗੀ। ਆਪਾਂ ਨੇ ਦੇਖਿਆ ਸੀ ਜਿਹੜੀ ਪਿੱਛੇ ਵਾਲੀ ਹੈਗੀ ਹੈ, ਉਹ ਆਪਣੇ ਪਾਸ ਕੀ ਸੀਗੀ? ਐਗਜ਼ੀਕਿਊਟਿਵ ਬਾਡੀ ਹੈ ਜਿਹੜੀ ਹੈਗੀ ਹੈ। ਮਤਲਬ ਇਹ ਐਡਵਾਈਸ ਕਰੇਗੀ, ਠੀਕ ਹੈ, ਇਹ ਐਡਵਾਈਸ ਕਰੇਗੀ, ਸੁਪਰਵਾਈਜ਼ ਕਰੇਗੀ ਔਰ ਬੇਸਿਕਲੀ ਜਿਹੜਾ ਕੰਮ ਐਗਜ਼ੀਕਿਊਟ ਕਰਨਾ ਹੈਗਾ, ਕਿਸ ਬਾਡੀ ਨੇ ਕਰਨਾ ਹੈਗਾ? ਇਸ ਪੰਚਾਇਤ ਸਮਿਤੀ ਨੇ ਕਰਨਾ ਹੈਗਾ। ਤੇ ਅੱਗੇ ਫਾਈਨਲ ਗਰਾਊਂਡ ਲੈਵਲ ਦੇ ਉੱਪਰ ਜਾ ਕੇ ਜਿਹੜਾ ਕੰਮ ਹੋਏਗਾ, ਉਹ ਕੀ ਕਰੇਗੀ? ਇਹ ਬਾਡੀ ਕਰੇਗੀ। ਕਲੀਅਰ? ਤਾਂ ਇਹ ਚੀਜ਼ ਤੁਸੀਂ ਯਾਦ ਰੱਖਣਾ ਹੈਗਾ, ਪੰਚਾਇਤ ਸਮਿਤੀ ਬਲਾਕ ਲੈਵਲ ਦੇ ਉੱਪਰ ਐਗਜ਼ੀਕਿਊਟਿਵ ਬਾਡੀ ਹੈਗੀ ਹੈ ਔਰ ਜ਼ਿਲ੍ਹਾ ਪਰਿਸ਼ਦ ਡਿਸਟ੍ਰਿਕਟ ਲੈਵਲ ਦੇ ਉੱਪਰ ਐਡਵਾਈਜ਼ਰੀ ਐਂਡ ਸੁਪਰਵਾਈਜ਼ਰੀ ਬਾਡੀ ਹੈ ਜਿਹੜੀ ਉਹ ਹੈਗੀ ਹੈ। ਕਲੀਅਰ? ਚਲੋ, ਹੁਣ ਆਪਾਂ ਅੱਗੇ ਦੇਖਦੇ ਹਾਂ ਰਿਪਰੈਜ਼ੈਂਟੇਸ਼ਨ ਆਫ ਵੂਮਨ। ਹੁਣ ਵੂਮਨ ਦੀ ਰਿਪਰੈਜ਼ੈਂਟੇਸ਼ਨ ਕੀ ਹੈਗੀ ਹੈ, ਤਾਂ ਆਪਾਂ ਥੋੜਾ ਸਮਝਦੇ ਹਾਂ। 73rd ਜਦੋਂ ਕਨਸਟੀਟਿਊਸ਼ਨ ਅਮੈਂਡਮੈਂਟ ਐਕਟ ਹੋਇਆ, ਤਾਂ ਉਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੀਆਂ 1/3 ਸੀਟਸ ਹੈਗੀਆਂ ਨੇ, ਉਹ ਵੂਮਨ ਦੇ ਲਈ ਰਿਜ਼ਰਵ ਹੋਣਗੀਆਂ ਮੈਂਬਰਸ ਦੇ, ਚਾਹੇ ਉਹ ਪੰਚਾਇਤ ਰਾਜ ਇੰਸਟੀਟਿਊਸ਼ਨ, ਚਾਹੇ ਪੰਚਾਇਤੀ ਰਾਜ ਸਿਸਟਮ ਹੋਵੇ, ਚਾਹੇ ਆਫਿਸ ਆਫ ਚੇਅਰਪਰਸਨ ਹੋਵੇ, at all level of Panchayati Raj institution। ਇਹਦਾ ਮਤਲਬ ਤੁਸੀਂ ਸਮਝੋ, ਤਿੰਨੋਂ ਲੈਵਲ ਦੇ ਉੱਪਰ ਜਾਂ ਸਾਰੇ ਲੈਵਲਸ ਦੇ ਉੱਪਰ ਇਹ ਦਿੱਤਾ ਹੋਇਆ ਇਹਨਾਂ ਨੇ, ਪੰਚਾਇਤੀ ਰਾਜ ਇੰਸਟੀਟਿਊਸ਼ਨ ਦੇ ਆਲ ਲੈਵਲਸ ਦੇ ਉੱਪਰ ਵਿਮਨ ਦੀ ਜਿਹੜੀ ਰਿਜ਼ਰਵੇਸ਼ਨ ਹੈਗੀ ਹੈ, ਉਹ ਕਿੰਨੀ ਹੋਏਗੀ? 1/3 ਹੋਏਗੀ, ਠੀਕ ਹੈ। ਬਟ ਆਪਾਂ ਨੇ ਹੁਣੀ ਸਮਝਿਆ ਹੈਗਾ ਏ ਕਿ ਜਿਹੜਾ ਇਹ ਪੰਚਾਇਤੀ ਰਾਜ ਸਿਸਟਮ ਹੈਗਾ, ਇਸ ਨੂੰ ਆਪਾਂ ਨੇ ਸਟੇਟ ਲਿਸਟ ਦੇ ਅੰਡਰ ਹੈ ਜਿਹੜਾ ਉਹ ਰੱਖਿਆ ਹੈਗਾ। ਹੁਣ ਕਿਉਂਕਿ ਸਟੇਟ ਲਿਸਟ ਦੇ ਅੰਦਰ ਰੱਖਿਆ ਹੈਗਾ, ਤਾਂ ਇਹਦੇ ਉੱਪਰ ਸਟੇਟ ਸਰਕਾਰ ਹੈ ਜਿਹੜੇ ਲਾਅ ਬਣਾ ਸਕਦੀ ਹੈ। ਤਾਂ ਮਿਨੀਮਮ ਰਿਪਰੈਜ਼ੈਂਟੇਸ਼ਨ ਅਗਰ ਉਹ ਪੁੱਛਦਾ ਹੈਗਾ ਪੇਪਰ 'ਚ, ਤਾਂ 1/3 ਹੈਗੀ ਹੈ, ਪਰ ਕੋਈ ਸਟੇਟ ਚਾਹੇ ਤਾਂ ਇਸ ਨੂੰ ਵਧਾ ਸਕਦੀ ਹੈ, ਘਟਾ ਨਹੀਂ ਸਕਦੀ, ਵਧਾ ਸਕਦੀ ਹੈ। ਤਾਂ ਸਿਮਿਲਰ ਸਿਨੈਰੀਓ ਆਪਣਾ ਪੰਜਾਬ ਦੇ ਵਿੱਚ ਹੈਗਾ। ਪੰਜਾਬ ਦੇ ਵਿੱਚ ਜਿਹੜੀ ਵਿਮਨ ਰਿਪਰੈਜ਼ੈਂਟੇਸ਼ਨ ਹੈਗੀ ਹੈ, ਉਹ ਕਿੰਨੀ ਹੈਗੀ ਆ? 50%। ਇਹ ਐਕਸਾਈਜ਼ ਇੰਸਪੈਕਟਰ ਦੇ ਵਿੱਚ ਪੁੱਛਿਆ ਹੋਇਆ ਕੁਐਸਚਨ ਸੀਗਾ ਕਿ ਆਪਣਾ ਪੰਜਾਬ ਦੇ ਵਿੱਚ ਜਿਹੜੀ ਵਿਮਨ ਰਿਪਰੈਜ਼ੈਂਟੇਸ਼ਨ ਹੈਗੀ ਹੈ ਪੰਚਾਇਤੀ ਰਾਜ ਸਿਸਟਮ ਦੇ ਵਿੱਚ, ਉਹ ਕਿੰਨੀ ਹੈਗੀ ਹੈ? ਜ਼ਿਆਦਾਤਰ ਸਟੂਡੈਂਟਸ ਨੇ 1/3 ਹੀ ਟਿਕ ਕੀਤਾ ਸੀ, ਕਿਉਂਕਿ 1/3 ਹੀ ਭਰਿਆ ਹੁੰਦਾ। ਬਟ ਕਿਉਂਕਿ ਇਹ ਇੱਕ ਸਟੇਟ ਲਿਸਟ ਦਾ ਸਬਜੈਕਟ ਹੈਗਾ, ਤਾਂ ਜਿਹੜੀਆਂ ਸਟੇਟ ਸਰਕਾਰਾਂ ਨੇ ਆਪਣੇ ਤਰੀਕੇ ਦੇ ਨਾਲ ਇਸ ਨੂੰ ਵਧਾ ਸਕਦੀਆਂ ਨੇ, ਨਾ ਕਿ ਘਟਾ ਸਕਦੀਆਂ ਨੇ। ਠੀਕ ਹੈ ਜੀ, ਚਲੋ ਇਹ ਵੀ ਆਪਾਂ ਨੇ ਦੇਖ ਲਿਆ। ਅੱਗੇ ਦੇਖਦੇ ਹਾਂ ਅੱਗੇ ਕੀ ਕਹਿ ਰਿਹਾ। ਹੁਣ ਗੱਲ ਆਉਂਦੀ ਹੈ ਕਿ ਜਿਹੜੇ ਪੰਚਾਇਤੀ ਰਾਜ ਸਿਸਟਮ ਦੇ ਇਲੈਕਸ਼ਨ ਹੁੰਦੇ ਨੇ, ਉਹ ਕੌਣ ਕਰਵਾਉਂਦਾ? ਦੇਖੋ, ਪੰਚਾਇਤੀ ਰਾਜ ਸਿਸਟਮ ਦੇ ਨੇ ਚਾਹੇ ਮਿਊਨਿਸਪੈਲਿਟੀ ਦੇ ਨੇ, ਦੋਨਾਂ ਦੇ ਇਲੈਕਸ਼ਨ ਕੌਣ ਕਰਵਾਉਂਦਾ ਹੈਗਾ? ਸਟੇਟ ਇਲੈਕਸ਼ਨ ਸਿਸਟਮ ਜਾਂ ਸੌਰੀ, ਸਟੇਟ ਇਲੈਕਸ਼ਨ ਕਮਿਸ਼ਨਰ ਹੈ ਜਿਹੜਾ ਕਰਵਾਉਂਦਾ ਹੈਗਾ, ਜਿਸ ਨੂੰ ਕੌਣ ਅਪਾਇੰਟ ਕਰਦਾ ਹੈਗਾ? ਗਵਰਨਰ ਹੈ ਜਿਹੜਾ ਅਪਾਇੰਟ ਕਰਦਾ ਹੈਗਾ। ਉਹ ਟੌਪਿਕ ਥੋੜਾ ਡਿਫਰੈਂਟ ਚਲਾ ਜਾਏਗਾ, ਆਪਾਂ ਫਿਰ ਸਟੇਟ ਇਲੈਕਸ਼ਨ ਕਮਿਸ਼ਨਰ ਬਾਰੇ ਪੜਨ ਲੱਗ ਜਾਂਗੇ। ਬਸ ਤੁਸੀਂ ਇੱਥੇ ਹੀ ਇਹ ਚੀਜ਼ ਧਿਆਨ ਰੱਖਣੀ ਹੈ ਕਿ ਪੰਚਾਇਤੀ ਰਾਜ ਸਿਸਟਮ ਦੇ ਜਿਹੜੇ ਇਲੈਕਸ਼ਨ ਨੇ, ਉਹ ਕੌਣ ਕਰਵਾਉਂਦਾ ਹੈਗਾ? ਆਪਣਾ ਸਟੇਟ ਇਲੈਕਸ਼ਨ ਕਮਿਸ਼ਨਰ। ਇਹ ਵੀ PSSSB ਦੇ ਵਿੱਚ ਪੁੱਛਿਆ ਹੋਇਆ ਕੁਐਸਚਨ ਹੈ ਜਿਹੜਾ ਉਹ ਹੈਗਾ ਹੈ। ਕਲੀਅਰ? ਚਲੋ, ਅੱਗੇ ਦੇਖਦੇ ਹਾਂ। ਹੁਣ ਦੇਖੋ, ਆਪਾਂ ਨੇ ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਦੇਖਿਆ ਨਹੀਂ ਇੱਥੇ, ਤਾਂ ਆਪਣਾ ਜਿਹੜੇ ਇਹ ਪੰਚਾਇਤੀ ਰਾਜ ਸਿਸਟਮ ਦਾ ਆਰਟੀਕਲ ਕਿੱਥੇ ਤੋਂ ਕਿੱਥੇ ਤੱਕ ਹੈਗਾ? ਤਾਂ 243 ਤੋਂ ਲੈ ਕੇ 243 ਓ ਤੱਕ ਜਿਹੜੇ ਆਰਟੀਕਲ ਹੈਗੇ ਨੇ, ਉਹ ਪੰਚਾਇਤੀ ਰਾਜ ਸਿਸਟਮ ਦੇ ਨਾਲ ਡੀਲ ਹੈ ਜਿਹੜੇ ਕਰਦੇ ਹੈਗੇ ਨੇ। ਕਲੀਅਰ? ਤਾਂ ਦੇਖੋ, ਹੁਣ ਐਗਜ਼ਾਮੀਨਰ ਕੀ ਕਰਦਾ ਜਾਂ ਪੰਜਾਬ ਪੁਲਿਸ ਸਪੈਸ਼ਲ ਜਿਹੜੇ ਪੇਪਰ ਆਂਦੇ ਹੈਗੇ ਨੇ, ਉਹਨਾਂ ਦੇ ਵਿੱਚ ਆਰਟੀਕਲ ਦੇ ਉੱਪਰ ਬਹੁਤ ਸਾਰੇ ਕੁਐਸਚਨ ਨੇ ਜਿਹੜੇ ਆਂਦੇ ਹੈਗੇ ਨੇ। ਤਾਂ ਆਪਾਂ ਆਰਟੀਕਲ ਨੂੰ ਥੋੜਾ ਦੇਖ ਲੈਂਦੇ ਆ ਕਿ ਕਿਹੜਾ ਜਿਹੜਾ ਆਰਟੀਕਲ ਹੈ ਕਿਸ ਚੀਜ਼ ਦੇ ਨਾਲ ਹੈ ਜਿਹੜਾ ਡੀਲ ਕਰਦਾ, ਕਿਉਂਕਿ ਇਹਦੇ ਅੰਦਰ ਕਾਫੀ ਸਾਰੇ ਸਬ ਪਾਰਟਸ ਨੇ ਜਿਹੜੇ ਆਂਦੇ ਹੈਗੇ ਨੇ, ਤਾਂ ਉੱਥੋਂ ਕੁਐਸਚਨ ਹੈ ਜਿਹੜਾ ਫਰੇਮ ਹੈ ਉਹ ਹੁੰਦਾ ਹੈਗਾ। ਕਲੀਅਰ? ਚਲੋ, ਤਾਂ ਆਪਾਂ ਨੇ ਇਹ ਵੀ ਰੇਂਜ ਵੀ ਯਾਦ ਰੱਖਣੀ ਹੈ ਕਿ 243 ਤੋਂ ਲੈ ਕੇ 243 ਓ ਜਿਹੜਾ ਆਰਟੀਕਲ ਹੈਗਾ, ਉਹ ਪੰਚਾਇਤੀ ਰਾਜ ਸਿਸਟਮ ਦੇ ਨਾਲ ਕੀ ਕਰਦਾ ਹੈਗਾ? ਐਸੋਸੀਏਟ ਹੈ ਜਿਹੜਾ ਕਰਦਾ ਹੈਗਾ। ਚਲੋ, ਹੁਣ ਆਪਾਂ ਥੋੜਾ ਟੇਬਲ ਦੇਖ ਲੈਂਦੇ ਹਾਂ। ਇੱਕ ਟੇਬਲ ਹੈਗਾ ਆਪਣੇ ਪਾਸ ਕਿ ਕਿਹੜਾ ਆਰਟੀਕਲ ਦਾ ਕੀ ਫੰਕਸ਼ਨ ਹੈਗਾ। ਤਾਂ ਦੇਖੋ, 243 ਦੇ ਵਿੱਚ ਤਾਂ ਆਪਾਂ ਨੂੰ ਡੈਫੀਨੇਸ਼ਨ ਹੀ ਦੇਖਣ ਨੂੰ ਮਿਲਦੀ ਹੈਗੀ ਹੈ ਕਿ ਪੰਚਾਇਤੀ ਰਾਜ ਸਿਸਟਮ ਕੀ ਹੈਗਾ। ਔਰ 243 ਏ ਕਿਹਦੀ ਡਿਸਕ੍ਰਿਪਸ਼ਨ ਦਿੰਦਾ ਹੈਗਾ? ਗ੍ਰਾਮ ਸਭਾ। ਤਾਂ ਗ੍ਰਾਮ ਸਭਾ ਕੀ ਹੈਗੀ ਹੈ, ਇਹ ਚੀਜ਼ ਆਪਾਂ ਨੂੰ ਕਿੱਥੋਂ ਪਤਾ ਚੱਲਦੀ ਹੈ? 243 ਏ ਦੇ ਵਿੱਚੋਂ, ਠੀਕ ਹੈ। ਉਸ ਤੋਂ ਬਾਅਦ ਪੰਚਾਇਤ, ਇਹ ਆਪਣੇ ਲਈ ਇੰਨਾ ਇੰਪੋਰਟੈਂਟ ਨਹੀਂ ਹੈਗਾ। ਆ ਦੇਖੋ, ਰਿਜ਼ਰਵੇਸ਼ਨ ਆਫ ਸੀਟਸ, ਇੱਥੋਂ ਪੁੱਛਿਆ ਜਾ ਸਕਦਾ ਜੀ ਕੁਐਸਚਨ ਕਿ 243 ਦੇ ਕਿਹੜਾ ਉਹ ਸਬ ਪਾਰਟ ਹੈਗਾ ਜਿਹੜਾ ਕਿ ਪੰਚਾਇਤੀ ਰਾਜ ਦੇ ਵਿੱਚ ਰਿਜ਼ਰਵੇਸ਼ਨ ਆਫ ਸੀਟਸ ਦੀ ਗੱਲ ਕਰਦਾ ਹੈਗਾ। ਤਾਂ ਤੁਸੀਂ ਯਾਦ ਰੱਖਣਾ ਹੈਗਾ ਕਿ 243 D article reservation of seats ਦੀ ਜਿਹੜੀ ਗੱਲ ਹੈ ਉਹ ਕਰਦਾ ਹੈਗਾ। ਕਲੀਅਰ? ਅੱਛਾ, ਉਸ ਤੋਂ ਬਾਅਦ ਜ਼ਿਆਦਾਤਰ ਕੁਐਸਚਨ ਇੱਥੋਂ ਪੁੱਛਿਆ ਜਾਂਦਾ ਹੈਗਾ K ਤੋਂ, 243K। ਤਾਂ 243K ਕਿ ਜਿਹੜੀਆਂ ਪੰਚਾਇਤਸ ਦੀਆਂ ਇਲੈਕਸ਼ਨਸ ਦੇ ਨਾਲ ਕਿਹੜਾ ਆਰਟੀਕਲ ਹੈ ਜਿਹੜਾ ਐਸੋਸੀਏਟ ਹੈਗਾ ਜਾਂ ਡੀਲ ਕਰਦਾ ਹੈਗਾ? ਤਾਂ 243 K article ਪੰਚਾਇਤੀ ਸਿਸਟਮ ਦੀਆਂ ਇਲੈਕਸ਼ਨਸ ਦੇ ਨਾਲ ਕੀ ਕਰਦਾ ਹੈਗਾ? ਡੀਲ ਕਰਦਾ ਹੈਗਾ। ਕਲੀਅਰ? ਅੱਛਾ, ਇਸ ਤੋਂ ਬਿਨਾ ਬਾਰ ਟੂ ਇੰਟਰਫੇਅਰ ਹੋਰ ਇੰਨਾ ਮੈਨੂੰ ਨਹੀਂ ਲੱਗਦਾ ਕੋਈ ਜ਼ਿਆਦਾ ਇੰਪੋਰਟੈਂਟ ਹੈਗਾ, ਤਾਂ ਇਹਨੂੰ ਥੋੜਾ ਦੇਖ ਲਓ। F ਦੇਖ ਲਓ, ਡਿਸਕੁਆਲੀਫਿਕੇਸ਼ਨ ਆਫ ਮੈਂਬਰਸ਼ਿਪ। ਅਗਰ ਕੋਈ ਮੈਂਬਰ ਹੈ ਜਿਹੜਾ, ਮਤਲਬ ਇਹ ਜਿਹੜਾ F article ਹੈਗਾ, ਉਹ ਮੈਂਬਰਸ ਦੀ ਡਿਸਕੁਆਲੀਫਿਕੇਸ਼ਨ ਦੇ ਉੱਪਰ ਕੰਮ ਕਰਦਾ ਹੈਗਾ ਕਿ ਅਗਰ ਕੋਈ ਮੈਂਬਰ ਗਲਤ ਬਿਹੇਵ ਕਰਦਾ ਹੈਗਾ ਜਾਂ ਐਵੇਂ ਕਰਦਾ ਜਾਂ ਉਵੇਂ ਕਰਦਾ ਹੈਗਾ, ਇਹਦੇ ਵਿੱਚੋਂ ਸਾਰੀਆਂ ਚੀਜ਼ਾਂ ਡਿਫਾਈਨਡ ਕੀਤੀਆਂ ਹੋਈਆਂ ਨੇ, ਤਾਂ ਉਹ ਮੈਂਬਰ ਕੀ ਹੋ ਜਾਏਗਾ? ਡਿਸਕੁਆਲੀਫਾਈਡ ਹੋ ਜਾਏਗਾ। G ਦੇ ਵਿੱਚ ਬੇਸਿਕਲੀ ਪਾਵਰ ਰਿਸਪੌਂਸਿਬਿਲਿਟੀ ਦੀ ਗੱਲ ਕੀਤੀ ਹੋਈ ਹੈ। H ਦੇ ਵਿੱਚ ਆਪਣੇ ਪਾਸ ਟੈਕਸਸ, ਫੰਡਸ ਆਫ ਪੰਚਾਇਤ ਦੀ ਗੱਲ ਕੀਤੀ ਹੋਈ ਹੈ। H ਦੇ ਵਿੱਚ ਟੈਕਸਸ ਦੀ ਹੈਗੀ ਹੈ। I ਦੇ ਵਿੱਚ Constitution of Finance Commission to review financial position, ਇਹ ਬਹੁਤ ਇੰਪੋਰਟੈਂਟ ਹੈ। ਤਾਂ ਦੇਖੋ, ਇਹਦੇ ਵਿੱਚੋਂ ਮੇਰੇ ਅਕੋਰਡਿੰਗ ਤੁਹਾਨੂੰ ਇੱਕ ਤਾਂ 243A ਯਾਦ ਰੱਖਣਾ ਚਾਹੀਦਾ ਕਿ ਜਿਹਦੇ ਵਿੱਚ ਗ੍ਰਾਮ ਸਭਾ ਦੀ ਡੈਫੀਨੇਸ਼ਨ ਹੈਗੀ ਹੈ, 243D ਯਾਦ ਰੱਖਣਾ ਚਾਹੀਦਾ ਜਿਹਦੇ ਵਿੱਚ ਰਿਜ਼ਰਵੇਸ਼ਨ ਦੀ ਗੱਲ ਕੀਤੀ ਹੋਈ ਹੈ, ਔਰ ਆਪਣੇ ਪਾਸ 243I ਯਾਦ ਰੱਖਣਾ ਚਾਹੀਦਾ ਜਿਹਦੇ ਵਿੱਚ ਲਿਖਿਆ ਹੋਇਆ ਕਿ ਫਾਈਨਾਂਸ ਕਮਿਸ਼ਨ ਰਿਵਿਊ ਕਰੇਗਾ ਫਾਈਨੈਂਸ਼ੀਅਲ ਪੋਜੀਸ਼ਨ ਨੂੰ, ਠੀਕ ਹੈ, ਕਿ ਫਾਈਨਾਂਸ ਜਿਹੜਾ ਵੀ ਮਤਲਬ ਫਾਈਨੈਂਸ਼ੀਅਲ ਪੋਜੀਸ਼ਨ ਕੀ ਚੱਲ ਰਹੀ ਹੈ, ਫੰਡਸ ਕਿੱਥੇ ਜਾ ਰਹੇ ਨੇ, ਕੀ ਫੰਡਸ ਦਾ ਮਿਸਯੂਜ਼ ਤਾਂ ਨਹੀਂ ਹੋ ਰਿਹਾ, ਮਤਲਬ ਆਡਿਟ ਕਰਨੀ ਕਿਹਦੇ ਦੁਆਰਾ? ਫਾਈਨਾਂਸ ਕਮਿਸ਼ਨ ਦੇ ਦੁਆਰਾ। ਇਹ ਕਿਹਦੇ ਵਿੱਚ ਲਿਖਿਆ ਹੋਇਆ? 243 I article ਦੇ ਵਿੱਚ। ਅੱਛਾ, ਸਭ ਤੋਂ ਇੰਪੋਰਟੈਂਟ ਕੀ ਹੈਗਾ? 243 K article ਕੀ ਹੋ ਗਿਆ? ਇਲੈਕਸ਼ਨ ਆਫ ਪੰਚਾਇਤ ਹੋ ਗਿਆ। ਕਲੀਅਰ?
ਤਾਂ ਇਹ ਆਪਣੇ ਕੁਝ ਇੰਪੋਰਟੈਂਟ ਪੁਆਇੰਟ ਸੀਗੇ ਆਪਣੇ ਪੰਚਾਇਤੀ ਰਾਜ ਸਿਸਟਮ ਦੇ ਨਾਲ। ਹੋਪਫੁਲੀ ਤੁਹਾਨੂੰ ਸਾਰੇ ਹੀ ਕੀ ਹੋਣਗੇ, ਕਲੀਅਰ ਹੋ ਗਏ ਹੋਣਗੇ। ਹੁਣ ਤੁਸੀਂ ਇਸ ਟੌਪਿਕ ਨੂੰ ਪੜਨ ਤੋਂ ਬਾਅਦ ਮੈਂ ਕਵਾਂਗੀ PYQ ਹੈ ਜਿਹੜੇ ਜਾਂ ਫਿਰ ਹੋਰ ਜਿਹੜੇ MCQ ਹੈਗੇ ਨੇ, ਇਹਦੇ ਜ਼ਰੂਰ ਸੋਲਵ ਕਰੋ, ਤਾਂ ਤੁਸੀਂ ਈਜ਼ੀਲੀ ਸਾਰੇ ਦੇ ਸਾਰੇ ਕੁਐਸਚਨ ਹੈ ਜਿਹੜੇ ਸੋਲਵ ਹੈ ਜਿਹੜਾ ਕਰ ਲਓ। ਠੀਕ ਹੈ ਜੀ, ਫਿਰ thank you.